ਪੰਜਾਬ ਦੇ ਵਿੱਚ ਹਰ ਰੋਜ਼ ਵਾਂਗੂ ਜਿਹੜੇ ਸਾਧ ਆ, ਪਖੰਡੀ ਆ, ਹਰ ਰੋਜ਼ ਵਾਂਗੂ ਕੋਈ ਨਵਾਂ ਵਿਵਾਦ ਪੈਦਾ ਕਰਦੇ ਆ। ਅੱਜ ਫੇਰ ਜਿਹੜਾ ਸਾਧ ਨੇ ਕੀ ਵਿਵਾਦ ਪੈਦਾ ਕੀਤਾਗਾ, ਕਹਿੰਦਾ ਜਿਹੜੇ ਮੇਰੇ ਮੁੰਡੇ ਆ, ਕਹਿੰਦਾ ਉਹ ਚਾਰ ਸਾਹਿਬਜ਼ਾਦਿਆਂ ਵਾਂਗੂ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰੀਸ ਕਰਦਾਗਾ। ਸਿੰਘਾਂ ਨੇ ਘੇਰ ਲਿਆਗਾ। ਗੱਲਬਾਤ ਕੀ ਹੈ ਸਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਆਜੋ ਆਪਾਂ ਗੱਲਬਾਤ ਕਰਦੇ ਹਾਂ।
ਕੋਈ ਗੱਲ ਨਹੀਂ, ਆਏ ਨੇ।
ਇਹਨੂੰ ਲੈ ਕੇ ਚੱਲੋ ਇਹਨੂੰ, ਬਾਓ ਇਹਨੂੰ ਗੱਡੀ 'ਚ। ਕੱਢੋ ਗੱਡੀ, ਕੱਢੋ ਆਪਣੀ, ਮੋੜੋ
ਇਹਨੇ ਤਾਂ ਹੁਣ ਪਖੰਡ।
ਇਹਨੂੰ, ਬਾਓ ਇਹਨੂੰ ਗੱਡੀ 'ਚ, ਬਾਓ ਇਹਨੂੰ।
ਉਹ ਤੂੰ ਬਹਿ ਨਹੀਂ ਲੁੱਟਣ ਦਾ ਤੇਰਾ ਤੇ ਕੋਈ।
ਗੱਡੀ ਮੋੜ ਓਏ।
ਆ ਫੋਨ ਫੜਿਓ।
ਨਹੀਂ
ਹਾਂਜੀ।
ਅੱਜ ਤੋਂ ਬਾਅਦ ਗੁਰੂ ਸਾਹਿਬ ਬਾਰੇ ਕੋਈ ਮੈਂ ਮਾੜੇ ਚੰਗੇ ਨਹੀਂ।
ਨਹੀਂ ਮਹਾਰਾਜ, ਮੈਂ ਹਾਂਜੀ।
ਨਹੀਂ, ਤੇਰੀ ਵੀਡੀਓ ਨਾ ਤੂੰ ਕੀ ਕਹਿੰਦਾ ਵੀ ਮੈਂ ਦਸਮ ਪਾਤਸ਼ਾਹ
ਨਹੀਂ ਮਹਾਰਾਜ, ਮੈਂ ਤੇ ਆਖਿਆ ਮੈਂ ਸੇਵਾਦਾਰ ਹਾਂ ਤੇ ਬੈਠੇ ਹਾਂ ਤੇ ਮਹਾਰਾਜ
ਆ? ਵੀਡੀਓ ਤੂੰ ਹੀ ਕਹਿਣ ਡਿਆ ਕਿ ਮੈਂ ਕਹਿਣ ਡਿਆ ਕੁਛ?
ਅਬੂ ਮਹਾਰਾਜ ਦਸਵੇਂ ਪਾਤਸ਼ਾਹ ਥੋੜੀ ਕਹਿਣ।
ਕੋਈ ਐਡਿਟ ਤੇ ਨਹੀਂ ਆ? ਓਏ ਹੈਲੋ, ਮੇਰੀ ਗੱਲ ਧਿਆਨ ਇੱਧਰ ਦੇ।
ਨਹੀਂ ਮਹਾਰਾਜ, ਮੈਂ ਉਦੋਂ ਹੀ ਗੱਲ ਦੱਸੋ ਮਹਾਰਾਜ।
ਐਡਿਟ ਤਾਂ ਨਹੀਂ ਵੀਡੀਓ ਕੋਈ, ਨਕਲੀ ਤੇ ਨਹੀਂ ਆ?
ਨਹੀਂ ਜੀ ਮਹਾਰਾਜ।
ਅਸਲੀ ਆ ਵੀਡੀਓ?
ਹਾਂਜੀ ਹਾਂਜੀ।
ਅਸਲੀ ਆ, ਨਕਲੀ ਤੇ ਨਹੀਂ ਆ?
ਨਹੀਂ ਮਹਾਰਾਜ।
ਤੇ ਤੂੰ ਹੀ ਬੋਲਣ ਡਿਆ ਵਾ?
ਹਾਂਜੀ।
ਹਾਂ, ਤੇ ਤੂੰ ਕੀ ਬੋਲਣ ਡਿਆ ਵਾਲਾ ਵੀਡੀਓ ਵਿੱਚ?
ਮੈਂ ਇਹਦੇ ਵਿੱਚ ਇਹੋ ਹੀ ਬੋਲਿਆ ਮਹਾਰਾਜ, ਸੁਣੋ ਤੁਸੀਂ।
ਹਾਂ, ਮੈਂ ਸੁਣ ਲਿਆ ਵਾ, ਤੂੰ ਆਪਣੀ ਗੱਲ ਕਰ।
ਹਾਂ ਹਾਂਜੀ
ਤੂੰ ਕਹਿੰਦਾ ਵਾ ਵੀ ਮੈਂ ਦਸਵਾਂ ਗੁਰੂ ਆ, ਦਸਵਾਂ ਪਾਤਸ਼ਾਹ ਵਾਂ,
ਜੀ।
ਵਾਹਿ ਵਾਹਿਗੁਰੂ ਕੀ ਕਹਿੰਦਾ ਬੰਦਾ ਵਾ ਤੇ
ਤੇ ਆਹ ਨਾਲ ਤੂੰ ਇੱਕ ਨਵੀਂ ਜਿਹੜੀ ਕਹਾਣੀ ਸੁਣਾਉਣ ਡਿਆ ਵੀ ਜਿਹੜਾ ਵਾਹਿਗੁਰੂ ਆ ਉਹ ਬੰਦਾ ਵਾ ਤੇ ਜਿਹੜੀ ਬਾਣੀ ਆ ਉਹ ਜਨਾਨੀ ਆ, ਇਹ ਕਿੱਥੋਂ ਸਿੱਖਿਆ ਤੂੰ?
ਉਹ ਮਹਾਰਾਜ, ਮੈਂ ਇਹ ਸੁਰਤ ਸ਼ਬਦ ਦੀ ਮੈਂ ਗੱਲ ਇਹਨਾਂ ਨਾਲ ਕੀਤੀ, ਹੋਰ ਗੱਲ ਕੋਈ ਨਹੀਂ ਕੀਤੀ। ਇਹ ਜਿਹੜੀ ਬਾਣੀ ਆ ਮਾਤ ਪਿਤਾ ਦੀ ਬਣੀ ਆ ਸਾਰੀ।
ਮਤਲਬ ਬਹੁਤ ਤੈਨੂੰ ਬਹੁਤ ਤੈਨੂੰ ਗਿਆਨ ਆ ਤੈਨੂੰ ਬਾਣੀ ਦਾ, ਤੇ ਤੂੰ ਇਹ ਗੱਲ ਕਹਿੰਦਾ ਵਾ ਵੀ ਜਿਹੜਾ ਵਾਹਿਗੁਰੂ ਆ ਉਹ ਉਹ ਬੰਦਾ ਵਾ, ਵਾਹਿਗੁਰੂ ਆ ਉਹ ਮਰਦ ਆ ਤੇ ਗੁਰਬਾਣੀ ਬਿਆਨ ਜਨਾਨੀ ਆ, ਉਹ ਕਿਹੜੇ ਆਧਾਰ ਤੇ ਕਹਿਣ ਡਿਆ?
ਤੇ ਨਹੀਂ ਮਹਾਰਾਜ, ਅਸੀਂ ਤਾਂ ਸੁਰਤ ਸ਼ਬਦ ਦੇ ਨਾਲ ਗੱਲ ਕਰਨ ਡਏ, ਜਿਹੜੀ ਸੁਰਤ ਆ ਜਾਣੀ ਕਿ ਬੰਦਾ ਜਿਹੜੀ ਆਪਾਂ ਸੁਰਤ ਆ ਜਿਹੜੀ ਮਹਾਰਾਜ।
ਪਰ ਜਿਹੜਾ ਐਗਜ਼ਾਮਪਲ ਤੂੰ ਦੇ ਰਿਹਾ, ਜਿਹੜਾ ਐਗਜ਼ਾਮਪਲ ਦੇ ਰਿਹਾ ਤੂੰ ਬਾਣੀ ਦਾ, ਉਹਨਾਂ ਤੋਂ ਕਿੱਦਾਂ ਸਾਬਤ ਕਰਦਾ ਇਹ ਗੱਲ ਵੀ ਵਾਹਿਗੁਰੂ ਸ਼ਬਦ ਜਿਹੜਾ ਵਾ ਉਹ ਬੰਦਾ ਵਾ ਤੇ ਜਿਹੜੀ ਬਾਣੀ ਆ ਉਹ ਲੇਡੀਜ਼ ਆ, ਫੀਮੇਲ ਆ?
ਹਾਂਜੀ ਮਹਾਰਾਜ ਜੀ, ਜਿਹੜੀ ਸੁਰਤ ਆ, ਜਿਹੜੀ ਸੁਰਤ ਬੰਦੇ ਦੇ ਅੰਦਰ ਚੱਲਣ ਡਈ ਆ, ਉਹਨੂੰ ਕਹਿੰਦੇ ਮਾਤ ਪਿਤਾ।
ਹੂੰ ਕਿੱਥੇ ਅੱਜ ਤੱਕ ਗੁਰਬਾਣੀ 'ਚ ਕਿੱਥੇ ਕਿਤੇ ਕੋਡ ਹੋਇਆ ਵਾ?
ਤੇ ਪਿਤਾ ਜਿਹੜਾ ਵਾ ਵਾਹਿਗੁਰੂ ਜਿਹੜਾ ਵਾ ਉਹ।
ਅੱਛਾ, ਜਿਹੜਾ ਤੂੰ ਕਹਿੰਦਾ ਵਾ ਵੀ ਮੈਂ ਗੁਰੂ ਗੋਬਿੰਦ ਸਿੰਘ ਆ ਤੇ ਜਿਹੜੇ ਚਾਰ ਮੇਰੇ ਮੁੰਡੇ ਆ ਉਹ ਸਾਹਿਬਜ਼ਾਦੇ ਆ,
ਮਹਾਰਾਜ ਜੀ ਵੇਖੋ, ਜਿਹੜੇ ਬੱਚੇ ਜਿਹੜੇ ਬੱਚੇ ਵੇਖੋ ਹੁੰਦੇ ਜਿਹੜੇ ਮਾਂ
ਤੂੰ ਕਹਿੰਦਾ ਵਾ ਕਿ ਨਹੀਂ?
ਓਏ ਹਾਂ,
ਦਾ, ਜਿਨ੍ਹਾਂ ਨੇ ਧਰਤੀ ਦੇ ਵਿੱਚ ਆਣ ਕੇ ਮਾਂ ਪਿਓ ਨੂੰ ਸੇਵਾ ਕਰਨੀ ਨਾ, ਉਹ ਮਹਾਰਾਜ ਰੱਬ ਦੇ ਬੱਚੇ ਹੁੰਦੇ ਉਹ।
ਹਾਂ, ਤੂੰ ਇਹ ਗੱਲ ਦੀ ਗੱਲ ਕਰ ਵੀ ਤੂੰ ਇਹ ਗੱਲ ਕਹਿੰਦਾ ਵਾ ਵੀ ਜਿਹੜੇ ਸਾਹਿਬਜ਼ਾਦੇ ਨੇ, ਉਹ ਜਿਹੜੇ ਤੇਰੇ ਬੇ- ਬੇਟੇ ਆ, ਚਾਰ ਬੇਟੇ ਤੇਰੇ
ਉਹਨਾਂ ਸਾਡੀ ਸਾਡੀ ਸੇਵਾ। ਹਾਂਜੀ
ਮੋਨੇ ਕੋ ਨਹੀਂ ਸ਼ਬਦ।
ਮੋਨੇ ਕੋ ਨੇ ਉਹ, ਠੀਕ ਆ, ਮਿਹਨਤ ਕਰ ਕਰਨ ਆਪਣੀ ਕਿਰਤ ਕਮਾਈ, ਮੈਂ ਕਿਰਤ ਕਮਾਈ ਤੇ ਨਹੀਂ ਲੈਣ ਆਇਆ ਉਹਨਾਂ ਦੀ।
ਮਹਾਰਾਜ, ਮੋਨੇ ਕੋਨੇ ਉਹ ਕੰਮ ਕਰਨ ਦਾ, ਕਿਰਤ ਕਮਾਈਆਂ ਕਰਾਉਣ ਡਿਆ ਤਾਂ ਮੈਂ। ਹਾਂਜੀ ਜੀ
ਮੈਨੂੰ ਇਹ ਦੱਸ ਵੀ ਤੂੰ ਇਹ ਗੱਲ ਕਹਿੰਦਾ ਵੀ ਉਹ ਜਿਹੜੇ ਚਾਰ ਬੱਚੇ ਆ ਉਹ ਮੇਰੇ ਸਾਹਿਬਜ਼ਾਦੇ ਆ, ਵੀ ਉਹ ਸਾਹਿਬਜ਼ਾਦੇ ਆ ਮੇਰੇ ਤੇ ਮੈਂ ਦਸਵੇਂ ਪਾਤਸ਼ਾਹ ਵਾਂ।
ਜੀ ਮਹਾਰਾਜ, ਸਾਡੇ ਤੇ ਅਸੀਂ ਤੇ ਬੱਚੇ ਜਿੰਨੇ ਵੀ ਤੁਸੀਂ ਤੁਹਾਡੇ ਬੱਚੇ ਉਹਨਾਂ ਕੋਲ ਵੀ ਸਾਹਿਬ ਹੀ ਆ ਤੁਹਾਡੇ, ਸਾਡੇ ਸਾਹਿਬਜ਼ਾਦੇ ਨਹੀਂ ਹੋਣੇ?
ਤੂੰ ਇਹ ਗੱਲ ਕਹਿ ਵੀ ਤੂੰ ਨਹੀਂ, ਸਾਡੇ ਸਾਹਿਬਜ਼ਾਦੇ ਨਹੀਂ ਆ, ਸਾਡੇ ਸਾਹਿਬਜ਼ਾਦੇ ਤਾਂ ਹੋਣਗੇ ਵੀ ਜੇ ਉਹ ਸਾਹਿਬਜ਼ਾਦਿਆਂ ਦਾ ਰੂਪ ਵਰਗੇ ਹੋਣਗੇ, ਤੇ ਜਿਸ ਤਰ੍ਹਾਂ ਸਾਹਿਬਜ਼ਾਦਾ ਦਾ ਰੂਪ ਆ ਪਾਏ ਆ ਬਾਣੇ ਨੀਲੇ।
ਕਿਉਂ ਨਹੀਂ ਮਹਾਰਾਜ ਜੀ? ਮਹਾਰਾਜ ਰੂਪ ਵਰਗੇ ਜਦੋਂ ਉਹਨਾਂ ਨੇ ਖਾਣਾ ਪੀਣਾ ਕੋਈ ਨਹੀਂ ਮਹਾਰਾਜ।
ਗੱਲ ਸੁਣ ਮੇਰੀ ਓਏ, ਬੰਦਿਆਂ ਨੂੰ ਗੱਲ ਸੁਣ ਮੇਰੀ।
ਚਲ ਮਹਾਰਾਜ, ਮਹਾਰਾਜ ਮੈਨੂੰ ਤੁਸੀਂ ਅਸੀਂ ਵੀ ਤੁਹਾਨੂੰ ਜੀ ਕਰਨਾ, ਅਸੀਂ ਤੁਹਾਨੂੰ ਮਾੜਾ ਕਰਨਾ।
ਮੈਂ ਤੈਨੂੰ ਜੀ ਜੀ ਕਰਨ ਡਿਆ ਨਾ ਦਾ ਮਤਲਬ ਇਹ ਨਹੀਂ ਆ ਵੀ ਮੈਂ ਬੜਾ ਚੰਗਾ ਵਾਂ, ਚੰਗਾ ਚੁੰਗਾ ਨਹੀਂ ਹੈਗਾ ਮੈਂ।
ਮੈਂ ਬਹੁਤ ਜ਼ਿਆਦਾ ਮਾੜਾ ਗੁਰੂ ਦੇ ਮਾਮਲੇ 'ਚ।
ਨਹੀਂ ਤਾਂ ਅਸੀਂ ਕੀ ਮਾੜਾ ਕੀਤਾ ਮਹਾਰਾਜ?
ਜਿੱਥੇ ਗੱਲ ਗੁਰੂ ਦੀ ਆ ਗਈ ਨਾ, ਉੱਥੇ ਮੈਂ ਕੋਈ ਨਹੀਂ ਮਿਲਣਾ। ਕੌਣ ਆ ਤੂੰ, ਕੌਣ ਨਹੀਂ ਆ, ਮੈਨੂੰ ਇਹਦਾ ਮਤਲਬ ਨਹੀਂ ਆ।
ਨਹੀਂ ਮਹਾਰਾਜ, ਅਸੀਂ ਤੁਹਾਨੂੰ ਆਖਿਆ।
ਤੂੰ ਇੱਕ ਮੋਨੇ ਘੋਨੇ ਤੇਰੇ ਬੱਚੇ ਆ, ਤੂੰ ਇਹ ਗੱਲ ਕਹਿਣਾ ਵੀ ਉਹ ਸਾਹਿਬਜ਼ਾਦਿਆਂ ਦਾ ਰੂਪ ਆ,
ਹਾਂਜੀ ਮਹਾਰਾਜ, ਮੈਂ ਇਹ ਗੱਲ ਨਹੀਂ, ਮੇਰੀ ਸੁਣੋ ਗੱਲ, ਮੇਰੇ ਬੱਚੇ ਮੈਨੂੰ ਆ ਭਾਊ ਸੁੱਖ ਦੇਣ ਡੇ, ਮੇਰੇ ਬੱਚੇ ਮਿਹਨਤ ਕਰ ਤੇ ਮਿਹਨਤ ਕਰਨ ਡੇ, ਕਮਾਈਆਂ ਕਰਨ ਡੇ, ਸਾਨੂੰ ਅਜੇ ਤੱਕ ਉਹਨਾਂ ਬੋਲ ਨਹੀਂ ਨਾ ਕੋਈ ਮਾੜਾ ਕੀਤਾ, ਅੱਜ ਕਮਾਈਆਂ ਕਰਨ ਡੇ।
ਪਰ ਉਹ ਸਾਹਿਬਜ਼ਾਦਾ ਰੂਪ ਆ, ਸਾਹਿਬਜ਼ਾਦਾ ਰੂਪ ਆ ਉਹ।
ਹਾਂਜੀ, ਉਹ ਵੀ ਰੂਪ ਜੇ ਮਹਾਰਾਜ ਦੀ ਕਿਰਪਾ ਵੀ ਕੀਤਾ ਬਣ ਜਾਣਗੇ
ਕਿਹੜੇ ਹਿਸਾਬ ਨਾਲ ਸਾਹਿਬਜ਼ਾਦਾ ਰੂਪ ਕਿਤਨਾ ਬਣ ਜਾਣਗੇ ਉਹ ਮੋਨੇ ਘੋਨੇ?
ਉਹ ਤਾਂ ਦਸ ਅੱਗੇ ਆ ਗਏ ਨਾ, ਭਾਈ ਨੂੰ ਦੱਸ ਮੈਂ ਰਿਕਾਰਡ
ਮਹਾਰਾਜ। ਉਹ
ਉਹ ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ ਬਣ ਜਾਣਗੇ?
ਕਰਦਾ ਦੱਸ। ਆ ਛੱਡ ਦੇ।
ਚਲੋ ਨਾ ਬਣ ਕੇ ਮਹਾਰਾਜ ਜੀ ਤਾਂ ਉਹਨਾਂ ਦੇ ਰੂਪ ਤੇ ਹੋਣਗੇ ਨਾ।
ਕਿਉਂ ਫਿਰ ਤੂੰ ਕਿੱਦਾਂ ਕਹਿ ਦੇਂਗਾ ਵੀ ਉਹ ਬਣ ਗਏ ਆ?
ਮੈਂ ਕਦੋਂ ਆਖਿਆ ਮਹਾਰਾਜ?
ਤੂੰ ਆ ਵੀਡੀਓ ਕਹਿਣ ਤੇ ਡਿਆ ਵਾ। ਕੀ ਕਹਿੰਦਾ ਇਹ?
ਇਹ ਆਂਦਾ ਵਾ ਵੀ ਇਹ ਇਹ ਇਹ- ਇਹਨੇ ਇਹ ਗੱਲ ਆਖੀ ਆ।
ਅੱਗੇ ਆ, ਉੱਥੇ ਕਰ।
ਇੱਥੇ ਆ, ਇੱਥੇ ਛੱਡ ਦੇ, ਇੱਥੇ ਆ ਜਾ। ਹਾਂ
ਇਹ ਆਂਦਾ ਵਾ ਵੀ ਮੈਂ ਸਾਹਿਬ ਗੁਰੂ ਇਸ ਯੁੱਗ ਦਾ, ਤੇ ਮੈਂ ਜੇ ਸ਼ਕਤੀ ਮਾਰ ਕੇ ਤੇ ਖੰਡਾ ਬਾਟਾ ਤਿਆਰ ਕਰਕੇ ਆ
ਹਾਂ ਹਾਂ, ਤਾਂ ਨਾ ਕਰ।
ਆ ਤਾਂ
ਤਰਪਾਲਾਂ ਲਾਈਆਂ ਨਾ ਮਹਾਰਾਜ, ਕਹਿੰਦਾ ਵੀ ਇਹ ਅ, ਹੇਮਕੁੰਡ ਸਾਹਿਬ ਬਣਾਇਆ।
ਹਾਂ,
ਤੇ ਵੀਡੀਓ ਵਿੱਚ ਮੈਂ ਬੋਲਣ ਵੀ ਦਿਆਂ, ਮੈਂ ਕਿਹਾ ਵੀ ਆ।
ਕੱਢੀ ਵੀਡੀਓ ਕੱਢੋ। ਨਹੀਂ, ਆਹ ਤਾਂ ਛੋਟੀ ਕਲਿੱਪ ਹੈ ਨਾ, ਸਾਰੀ ਕੱਢ।
ਇਹ ਬਾਬਾ ਜੀ ਅਸੀਂ ਤਾਂ ਤੰਬੂ ਲਾਇਆ ਵਾ, ਤੰਬੂ ਲੱਗਾ ਸਾਡਾ, ਤੰਬੂ ਦੇ ਵਿੱਚ ਬੈਠੇ ਅਸੀਂ, ਇੱਥੇ ਆਣ ਕੇ ਸੇਵਾ ਕਰਨ ਦੇ ਲੋਕਾਂ ਦੀ ਭਾਊ।
ਮੇਰੀ ਸੁਣ ਬੰਦੇ ਦੇ ਪੁੱਤਾਂ ਨੂੰ ਗੱਲ, ਤੰਬੂ ਲਾ, ਕਿਰਤ ਕਰ, ਸਾਨੂੰ ਕੋਈ ਮੁਸ਼ਕਲ ਨਹੀਂ।
ਦੱਸੋ। ਹਾਂਜੀ
ਪਰ ਜਿਹੜੀ ਤੂੰ ਗੱਲ ਕਹਿਣਾ ਨਾ ਆਹ ਵਾਲੀ, ਜੇ ਤੇ ਤੂੰ ਪਹਿਲਾਂ ਕਹੀ ਆ, ਗਲਤੀ ਨਾਲ ਕਹੀ ਆ, ਜਾਣੇ ਕਹੀ, ਸਾਨੂੰ ਨਹੀਂ ਮਤਲਬ, ਉਹਨੂੰ ਕਰਦੇ ਉੱਥੇ ਬੰਦ।
ਹਾਂਜੀ,
ਤੇ ਜੇ ਤੂੰ
ਬੰਦੀ ਆ ਮਹਾਰਾਜ, ਅਸੀਂ ਕੀ ਕਿਹਾ?
ਮਾਫੀ ਮੰਗ ਜਹੇਦਾਰ, ਗਲਤੀ
ਇਹ ਗੱਲ ਕਹਿਣਾ ਵਾ,
ਸਾਡੀ
ਮਾਫੀ ਹੋ ਗਈ,
ਜੇ ਤੂੰ ਇਹ ਗੱਲ ਮੇਰੇ ਕੋਲ
ਮਾਫੀ ਮਹਾਰਾਜ, ਮਾਫੀ ਮੰਗਦੇ ਅਸੀਂ ਤੇ ਸਾਨੂੰ ਕੀ
ਬਾਜਣ ਗੱਲ।
ਨਹੀਂ ਮੰਗਣੀ, ਮੇਰੇ ਕੋਲ ਨਹੀਂ ਮੰਗਣੀ, ਮਾਫੀ ਮੰਗਣੀ ਗੁਰੂ ਕੋਲੋਂ।
ਆਹੋ।
ਤੇ ਦੂਜੀ ਗੱਲ, ਜੇ ਤੂੰ ਇਹ ਗੱਲ ਸੋਚਦਾ ਵਾ ਵੀ ਅੱਜ ਇਹ ਆਏ ਆ ਚਲ ਗਏ ਆ ਤੇ ਮੁੜ ਕੇ ਮੈਂ ਫੇਰ ਉਹ ਗੱਲ ਕਰੂੰਗਾ, ਤੇ ਤੇਰਾ ਬਹੁਤ ਵੱਡਾ ਭੁਲੇਖਾ ਹੀ। ਅੱਜ ਅਸੀਂ ਆਏ ਤੈਨੂੰ ਸਮਝਾਉਣ, ਨਾਲ ਆਇਆ ਪ੍ਰਸ਼ਾਸਨ, ਮੁੜ ਕੇ ਪ੍ਰਸ਼ਾਸਨ ਨੇ ਸਾਡੀ ਨਹੀਂ ਹੋਣਾ, ਪ੍ਰਸ਼ਾਸਨ ਮੁੜ ਕੇ ਸਾਡੇ ਆ ਲਾਊ ਸਾਨੂੰ ਲੈਣ ਵਾਸਤੇ।
ਸੱਤ ਵਜੇ ਮਹਾਰਾਜ, ਸੱਤ ਮਹਾਰਾਜ ਜੀ ਮਹਾਰਾਜ,
ਹਾਂ, ਇਹ ਹੋਇਆ ਸਮਾਧੀ ਲਵਾਂ ਤੇਰੀ, ਤੂੰ
ਸੱਤ ਸੱਤ
ਅੱਜ ਤੋਂ ਬਾਅਦ ਬਾਬਾ ਜੀ ਗੜੀ ਹੱਥ ਜੋੜ ਕੇ
ਯਾਦ ਕਰੇਂਗਾ।
ਮਹਾਰਾਜ। ਅਸੀਂ ਅਸੀਂ ਜੋ ਨੇ
ਸੰਗਤ ਹੁੰਦੀ ਆ, ਇਹਨਾਂ ਸੰਗਤ ਜੋੜੋ
ਤੂੰ ਇਹ ਗੱਲ ਬਾਣੀ ਪੜ੍ਹਦਾ ਨਾ, ਬਾਣੀ ਪੜ੍ਹ, ਤੂੰ
ਅਸੀਂ ਇਹਨਾਂ ਨੂੰ ਵੀ ਰੂਪ ਹੀ ਸਮਝਦੇ ਹਾਂ
ਬਸ ਬਸ,
ਮੇਰੀ ਗੱਲ ਸੁਣ, ਬਾਣੀ ਪੜ੍ਹ, ਬਾਣੀ ਪੜ੍ਹ, ਬਾਣੀ ਪੜ੍ਹ, ਬੰਦੇ ਦੇ ਪੁੱਤਾਂ ਨੂੰ ਬਾਣੀ ਪੜ੍ਹ, ਮੈਂ ਨਹੀਂ ਰੱਬ।
ਮਹਾਰਾਜ, ਅਸੀਂ ਤੁਹਾਨੂੰ ਵੀ ਰੱਬ ਹੀ ਦਾ ਰੂਪ ਸਮਝਦੇ ਹਾਂ। ਸੁਣੋ ਮੇਰੀ ਗੱਲ, ਤੁਸੀਂ ਰੱਬ ਵਾਲੇ ਨਾ, ਅਸੀਂ ਬੰਦਿਆਂ ਨੂੰ ਰੱਬ ਸਮਝਦੇ ਅਸੀਂ, ਤੁਹਾਨੂੰ ਵੀ ਰੱਬ ਹੀ ਸਮਝਦੇ ਅਸੀਂ। ਤੇ ਤੁਸੀਂ ਰੱਬ ਆਏ ਜੇ ਰੱਬ ਹੀ ਸਾਡੇ ਕੋਲ, ਤੁਸੀਂ ਆਏ, ਤੁਹਾਨੂੰ ਵੀ ਰੱਬ ਹੀ ਸਮਝਦਾ।
ਫਿਰ ਕੇਸ ਰੱਖੇ ਉਹਨਾਂ ਨੇ, ਰੱਖੇ ਕਿ ਨਹੀਂ?
ਮਹਾਰਾਜ ਕੇਸ ਉਹਨਾਂ ਮਿਹਨਤ ਕਰਾਉਂਦੇ ਨਹੀਂ, ਅਜੇ ਕਟਾਏ ਕੱਟੇ ਨਾ
ਤੇ ਫਿਰ ਤੂੰ ਉਹਨੂੰ ਕਿੱਦਾਂ ਸਾਹਿਬਜ਼ਾਦਾ ਖੜਾ ਕਰਨ ਡਿਆ?
ਮਹਾਰਾਜ। ਮੈਂ
ਮਹਾਰਾਜ ਨੇ ਤੇ ਇਹ ਗੱਲ ਕਹੀ ਵੀ ਬਿਨਾਂ ਸ਼ਸਤਰ ਕੇਸ ਦੇਹੁ ਨਾ ਦਦਾਰੇ, ਤੇ ਮੈਂ ਤੇ ਸ਼ਸਤਰਾਂ ਦੇ ਕੇਸਾਂ ਦੇ ਬਿਨਾਂ ਦਦਾਰ ਹੀ ਨਹੀਂ ਦਿੰਦਾ, ਤੇ ਸਾਹਿਬਜ਼ਾਦਾ ਰੂਪ ਕਿੱਥੋਂ ਬਣ ਜਾਣਗੇ ਉਹ? ਬਾਬਾ ਫਤਿਹ ਸਿੰਘ ਜਿਹੜਾ ਸੀਗਾ ਉਹਦਾ ਰੂਪ ਬੱਚੇ ਬਣ ਜਾਣਗੇ ਜਿਹੜੇ ਤੇਰੇ ਬੱਚੇ ਮੋਨੇ ਘੋਨੇ ਆ?
ਮਹਾਰਾਜ ਇਹ ਕਿਰਪਾ ਜੋ ਸੱਚੇ ਪਾਤਸ਼ਾਹ ਕੀਤਾ ਨਾ ਕੀ ਕੋ ਕਰ ਦੇਣਾ ਹਰ ਕਿਤੇ।
ਤਾਂ ਜਦੋਂ ਉਹ ਕਿਰਪਾ ਹੋਊ ਨਾ, ਜਦੋਂ ਉਹ ਬਾਣੇ 'ਚ ਹੋਣਗੇ, ਫਿਰ ਕਈਆਂ ਨੂੰ ਸਾਹਿਬਜ਼ਾਦੇ ਅਸੀਂ ਵੀ ਕਵਾਂਗੇ, ਕਿਉਂਕਿ ਫਿਰ
ਹਾਂ ਹਾਂਜੀ,
ਅੱਛਾ, ਇੱਕ ਇੱਕ
ਬਣਦਾ ਵਾ,
ਸੱਚੇ ਪਾਤਸ਼ਾਹ ਪਤਾ ਨਹੀਂ ਕਿੱਦਣ ਉਹਨਾਂ ਨੇ ਬਣ
ਇੱਕ ਗੱਲ ਇਹ ਵੀ ਨਾ,
ਫਿਰ ਬਣਦਾ ਵਾ।
ਜਾਣਾ, ਹੁਣ ਵੀ ਬਣ ਜਾਣਾ, ਪਤਾ ਨਹੀਂ ਕਿੱਦਣ ਉਹਨਾਂ ਨੇ ਤਿਆਰੀ ਕਰਨੀ
ਦਸਵੇਂ ਗੁਰੂ ਦਾ ਇਹ ਕਹਿੰਦਾ ਹੈ, ਕਹਿੰਦਾ ਸੀ
ਪਰ ਤੈਨੂੰ ਅਸੀਂ ਬੰਦੇ ਦਾ ਪੁੱਤ
ਉਹਨਾਂ ਨੇ
ਦਸਵੇਂ ਗੁਰੂ ਦਾ।
ਬਣਾਉਣਾ ਹੀ ਹੁਣ ਤੈਨੂੰ।
ਹਾਂ ਆਪ ਆਂਦਾ
ਦਾੜੇ ਦਾੜੇ ਮੁਸ਼ੋ ਵੇਖਣ ਦੇ ਮਹਾਰਾਜ ਸਾਡੇ ਆ
ਤੂੰ ਹਟ ਜਾ, ਹਟ ਜਾ।
ਮਾਫੀ ਮੰਗਾਓ।
ਮਹਾਰਾਜ, ਅਸੀਂ ਤੁਹਾਨੂੰ ਆਖਿਆ ਤੁਹਾਡੇ ਨਾਲ ਵਚਨ ਕਰਨੇ ਕੋਈ।
ਅੱਜ ਅਸੀਂ ਤੇਰੇ ਕੋਲ ਆਏ ਬੜੇ ਪ੍ਰੇਮ ਪਿਆਰ ਨਾਲ, ਪਹਿਲੀ ਵਾਰੀ ਕਿੱਥੇ ਆ ਵੀਡੀਓ?
ਇਹਨੇ ਬਾਬਾ ਜੀ ਕਿ ਕਹਿੰਦਾ ਵੀ ਇਹ ਵੱਡੀ ਤੋਂ ਵੱਡੀ ਵੱਡੀ।
ਇਹਨਾਂ ਨੇ ਗੱਲ ਕੀਤੀ, ਮੈਂ ਇਹਨਾਂ ਦੇ
ਤੂੰ ਆਨਾ ਵਾ ਵੀ ਜਿਹੜੀ ਮਰਜ਼ੀ ਜਥੇਬੰਦੀ ਤੇ ਜਿਹੜੀ ਮਰਜ਼ੀ ਟਕਸਾਲ ਬੁਲਾ ਲਾ, ਮੈਂ ਨੀ ਡਰਦਾ ਕਿਸੇ ਕੋਲੋਂ।
ਟਕਸਾਲਾਂ ਵਾਲਾ
ਮਹਾਰਾਜ ਮੈਂ
ਦੱਸ ਹੁਣ
ਕੀ ਕਹਿੰਦਾ ਸੀ?
ਮੈਂ
ਆ ਗਏ
ਟਕਸਾਲਾਂ
ਹਾਂ,
ਕੋਈ ਨਹੀਂ ਆਖੀ,
ਅਸੀਂ, ਆ ਗਏ, ਦੱਸ
ਇਹ ਇਹ ਆ ਵੇਖ,
ਰੋਜਾ ਬੋਲ ਲੈਣ ਦੋ ਭਾਜੀ।
ਜੀ ਆਇਆਂ ਨੂੰ ਚਾਹ ਛਕੋ ਮਹਾਰਾਜ।
ਤੈਨੂੰ ਛਕਾਉਣੇ ਚਾ
ਨਹੀਂ, ਟਕਸਾਲਾਂ ਬਾਰੇ ਕੀ ਕਹਿਣ ਡੇ ਸੀ?
ਮੈਂ ਜੇ ਤੁਸੀਂ ਆ ਗਏ ਜੇ ਮੈਂ ਤੁਹਾਨੂੰ ਕੋਈ ਮਾੜਾ ਬੋਲਣ ਦਾ
ਕਹਿੰਦਾ ਵੱਡੀ ਤੋਂ ਵੱਡੀ ਟਕਸਾਲ ਆ ਜੇ ਮੈਂ ਸਿੱਧ ਕਰਕੇ ਵਿਖਾ ਦੂੰਗਾ।
ਕੀ ਸਿੱਧ ਕਰਕੇ ਵਿਖਾ, ਕੀ ਆਖਿਆ ਦੱਸੋ,
ਕੀ ਸਿੱਧ ਕਰ ਦੂੰਗਾ?
ਉਹ ਚੁੱਪ
ਹਾਂ।
ਬੋਲੋ।
ਨਹੀਂ ਮਹਾਰਾਜ, ਮੈਂ ਆਖਿਆ ਕੋਈ ਨਹੀਂ, ਉਹ ਜਾਣ ਕੇ
ਕਿਉਂ ਨਹੀਂ ਵੀਡੀਓ ਆ ਗਈ ਸਾਡੇ ਕੋਲ।
ਇੱਕ ਮਿੰਟ ਹੋਇਆ ਓਏ, ਹੈਲੋ।
ਓਏ ਬੋਲਣਾ ਹਟ ਤੂੰ।
ਇਹ ਸਾਡੇ ਆਪਦੇ ਘਰ ਦੇ ਜੀ।
ਇੱਧਰ ਮੂੰਹ ਕਰ।
ਬੋਲਣਾ ਬਾਬਾ।
ਇੱਕ ਗੱਲ ਆ ਮੂੰਹ ਰੂਪੀ ਵੀ ਝੂਠ ਹੋ ਸਕਦੀ ਆ।
ਜੀ।
ਆ ਤਾਂ ਨੀ ਝੂਠ ਬੋਲਦੀ।
ਤੇ ਮੈਂ ਵੀ ਸਾਹਮਣੇ ਉਹਦੇ ਬੈਠਾ ਮਹਾਰਾਜ, ਕਿਦੋਂ ਮੈਂ ਆਖੀ
ਝੂਠ ਤਾਂ ਨਹੀਂ ਬੋਲਦੀ ਨਾ?
ਆ ਲਓ, ਆ ਲਓ।
ਇਹ ਸੁਣਾਈਏ ਤੈਨੂੰ।
ਆ ਲਓ।
ਉਹ ਚੱਲ ਜੇ ਆਖੀ ਵੇ ਤਾਂ
ਆ ਲੈ।
ਨਹੀਂ ਨਹੀਂ ਜੀ, ਨਹੀਂ।
ਮਾਫ਼ੀ ਦੇ ਮੇਰੀ ਮੈਂ ਮਾਫ਼ੀ
ਦੇਣੇ ਮਾਫੀ, ਇਹ ਮਾਫੀ ਥੋੜੀ ਨਹੀਂ ਦੇ ਦੇਣੀ ਆਪਾਂ ਮਾਫੀ, ਐਵੇਂ ਨਜਾਇਜ਼ ਵਾਧੂ ਆ। ਹਾਂ।
ਮਾਤਾ ਪਿਤਾ ਦੇ ਨਾਲ ਹੀ ਗੱਲ ਚੱਲਣ ਦੀ ਮਹਾਰਾਜ, ਮਾਤਾ ਸਾਹਿਬ ਕੋਲ।
ਸੁਣ ਸੁਣ ਸੁਣ।
ਮਾ-
ਗੱਲ ਸੁਣ।
ਬੋਲਣਾ।
ਬਾਬਾ ਤੂੰ ਨਹੀਂ ਬੋਲਣਾ।
ਅੱਛਾ ਜੀ।
ਆ ਗਈ ਆ।
ਹਾਂ।
ਆਹ ਤੇ ਮੈਂ ਉਹ ਗੱਲ ਮੈਂ ਆਖੀ ਮਹਾਰਾਜ, ਹੋਰ
ਸੁਣ ਸੁਣ ਲੈਣ ਤੋਂ ਅਗਲੀ।
ਟਕਸਾਲ ਤੇ ਹੋਈ ਮੈਂ ਗੱਲ ਆਖੀ ਮਹਾਰਾਜ।
ਓਏ ਇੱਧਰ ਸੁਣ। ਆ ਜਿਹੜੀ ਇਹ ਟਕਸਾਲ ਦੀ ਗੱਲ ਤਾਂ ਲੱਗੀ ਪਤਾ, ਇਹ ਮੁਕਰਦਾ ਹੀ ਕਹਿਤਾ ਆਹ ਕੱਢ ਸਾਹਿਬ ਵਾਲੀ, ਇਹਨੂੰ ਸੁਣਾ ਦਈਏ। ਤੂੰ ਕਿਸੇ ਭੁਲੇਖੇ 'ਚ ਆ ਨਾ ਜੇ ਉਹ ਭੁਲੇਖਾ ਇੱਥੋਂ ਬੰਦਿਆਂ ਨੂੰ ਕੱਢ ਦੇ।
ਨਹੀਂ ਮਹਾਰਾਜ, ਅਸੀਂ ਕੋਈ ਭੁਲੇਖੇ 'ਚ ਨਹੀਂ ਗਏ। ਮਹਾਰਾਜ, ਅਸੀਂ ਸ਼ਬਦ ਨੂੰ ਜਪਣ ਡਏ ਆ।
ਆਪਣੀ ਕਿਰਤ ਕਰ, ਬਾਣੀ ਪੜ੍ਹ, ਕੋਈ ਮਾੜੀ ਗੱਲ ਨਹੀਂ ਆ।
ਮਹਾਰਾਜ।
ਨਾ ਤੂੰ ਕਿਉਂ ਮੰਗਦੇ ਮਾਫ਼ੀ?
ਨਹੀਂ ਬਾਬਾ ਜੀ।
ਕਿਉਂ ਮੰਗੇ?
ਮੈਂ ਜਾਣਦਾ ਇਹਨੂੰ ਚੰਗੀ ਤਰ੍ਹਾਂ ਬ- ਬਾਬਾ ਜੀ, ਮੈਂ ਇਹਨੂੰ ਚੰਗੀ ਨਹੀਂ, ਬਿਲਕੁਲ ਗਲਤ।
ਕਿਹੜੀ ਗੱਲੋਂ ਮੰਗੇ ਜੋ ਇਹ ਕਹਿੰਦਾ ਉਹ ਸਹੀ ਆ? ਫਿਰ ਤੂੰ ਮਸਤ ਰਹਿ, ਤੂੰ ਨਹੀਂ ਮਾਫੀ ਮੰਗਣੀ।
ਬਿਲਕੁਲ
ਤੂੰ ਕਿਉਂ ਮੰਗੇ ਮਾਫੀ? ਤੇਰਾ ਕੀ ਮਤਲਬ ਮਾਫ਼ੀ ਸਿੰਘ, ਮੇਰੀ ਗੱਲ ਸੁਣ, ਤੇਰਾ ਮਤਲਬ ਨਹੀਂ ਬੰਦਾ ਮੰਗਣਾ।
ਬਾਬੇ ਤੁਹਾਨੂੰ ਗੱਲ ਦਾ ਨਹੀਂ ਨਾ ਪਤਾ।
ਨਹੀਂ ਬਾਬਾ ਜੀ, ਮੈਂ- ਮੈਂ ਤੇ ਵੇਖੋ
ਪੁੱਤ ਮੇਰੀ ਗੱਲ ਸੁਣ, ਮੇਰਾ ਭਰਾ ਵਾ ਤੂੰ, ਗੁਰਸਿੱਖ ਭਰਾ ਵਾ ਤੂੰ, ਕਿਉਂ ਮੰਗੇ ਮਾਫੀ? ਤੂੰ ਗਲਤੀ ਕੀਤੀ?
ਨਹੀਂ ਜੀ।
ਤੇ ਤੂੰ ਕਿਉਂ ਮੰਗੇ ਮਾਫੀ?
ਮੈਂ ਤੇ ਠੀਕ ਹੈ ਜੀ।
ਨਾ। ਮਸਤ ਬਿਲਕੁਲ ਨਹੀਂ। ਜੋ ਤੇ ਜੇ ਤਾਂ ਤੂੰ ਕਹਿੰਦਾ ਵਾ ਕਿ ਜੋ ਇਹ ਕਹਿਣ ਡਿਆ ਉਹ ਸਹੀ ਆ।
ਬਿਲਕੁਲ ਗਲਤ ਆ ਜੀ, ਬਿਲਕੁਲ ਗਲਤ।
ਗਲਤ ਹੈ ਨਾ? ਤੇ ਫਿਰ ਦੱਸ ਇਹਦੀ ਕੀ ਸਜ਼ਾ ਹੋਣੀ ਚਾਹੀਦੀ ਆ, ਤੂੰ ਦੱਸ ਦੇ।
ਬਿਲਕੁਲ ਗਲਤ ਆ,
ਮਹਾਰਾਜ, ਅਸੀਂ ਤਾਂ ਕੋਈ ਅਸੀਂ
ਕੀ ਸਜ਼ਾ ਦੇਈ ਇਹਨੂੰ?
ਬਾਬਾ, ਉਹਨੂੰ ਤਾਂ ਮੈਂ ਇਹੋ ਗੱਲ ਕਹਿਣ ਡਿਆ ਵੀ ਤੂੰ ਸੰਗਤ ਰੱਬ ਰੂਪ ਤੇਰੇ ਘਰੇ ਆਇਆ, ਤੂੰ ਮਾਫ਼ੀ ਮੰਗ
ਚਲੋ ਕੋਈ ਨਹੀਂ,
ਨਹੀਂ, ਅਸੀਂ ਰੂਪ ਰੱਬ ਦਾ ਰੂਪ ਹੀ ਸਮਝਣਾ।
ਲਾ। ਤੇ ਮਾਫੀ ਮੰਗ ਲਾ, ਤੇ ਗੁਨਾਹ ਕੀਤਾ ਤੂੰ।
ਮਾਫੀ ਤਾਂ ਮੰਗੀ ਪਹਿਲਾਂ ਮੇਰੇ ਮਹਾਰਾਜ ਮਹਾਰਾਜ ਪੰਕਤੀ ਬਾਣੀ ਪੜ੍ਹਦੇ ਨਹੀਂ ਤੇ ਅਸੀਂ ਸ਼ਬਦ ਦੇ ਨਾਲ ਚੱਲਣ ਡਏ ਮਹਾਰਾਜ, ਬਾਣੀ ਨਹੀਂ ਅਸੀਂ ਪੜ੍ਹਦੇ ਨਾ ਹੀ ਪੜ੍ਹੇ ਹੀ ਆ।
ਹੈਲੋ, ਆ ਜਿਹੜੀਆਂ ਤੂੰ ਗੱਲਾਂ ਕਰਦਾ ਨਾ, ਕਦੀ ਆਉਣ ਨੂੰ ਕਦੀ ਐ ਨੂੰ, ਮੈਂ ਬਾਣੀ ਪੜ੍ਹਦਾ, ਮੈਂ ਪੜ੍ਹਦਾ ਨਹੀਂ।
ਮਹਾਰਾਜ, ਅਸੀਂ ਨਹੀਂ ਪੜ੍ਹਦੇ, ਨਾ ਹੀ ਸਾਨੂੰ ਪੜ੍ਹਨੀ, ਅਸੀਂ ਪੜ੍ਹੇ ਨਹੀਂ ਗਏ।
ਫਿਰ ਤੂੰ ਗੁਰਬਾਣੀ ਦੇ ਕਿਹੜੇ? ਹਾਂ, ਇਹੀ ਨਹੀਂ ਚਾਹੁੰਦੇ ਵੀ ਕੋਈ ਬੰਦਾ ਵੇਖ ਕੇ ਸਾਨੂੰ ਇਹ ਗੱਲ ਕਹੇ ਵੀ ਬਾਣੇ ਵਾਲਾ ਬਾਣੇ ਵਾਲੇ ਦੇ
ਨਾ ਬਾਈ, ਨਾ ਨਾ, ਇੱਥੇ ਨਾ ਕੰਮ ਕਰਿਓ, ਇਹ ਨਾ ਥਾਣੇ ਨਾ ਇਹ ਕੰਮ ਕਰਿਓ।
ਸਮਝ ਆਉਂਦੀ ਗੱਲ ਇਹ ਤੈਨੂੰ? ਛਿੱਤਰ ਤੈਨੂੰ ਉੱਥੇ ਵੀ ਫੇਰ ਸਕਦਾ ਹਾਂ ਮੈਂ, ਪਰ ਸਾਨੂੰ ਸ਼ਰਮ ਆਉਂਦੀ ਇਹਨਾਂ ਦਾੜੀਆਂ ਦੀ, ਜਿਹੜੀਆਂ ਤੁਹਾਨੂੰ ਨਹੀਂ ਸ਼ਰਮ ਆਉਂਦੀ। ਭੋਰਾ ਦਿਮਾਗ ਲਾ ਵੀ ਤੂੰ ਇਹ ਗੱਲ ਕਹਿਣ ਡਿਆ ਮੈਂ ਗੁਰੂ ਗੋਬਿੰਦ ਸਿੰਘ ਆ, ਮੋਨੇ ਘੋਨੇ ਤੇਰੇ ਬੱਚੇ ਆ, ਤੂੰ ਕਹਿਣ ਡਿਆ ਉਹ ਸਾਹਿਬਜ਼ਾਦੇ ਵਰਗਾ ਰੂਪ ਆ, ਕਰਤੂਤ ਹੈ ਤੇਰੇ ਪੱਲੇ? ਕੋਈ ਮੈਂਟਲੀ ਅਪਸੈਟ ਤਾਂ ਨਹੀਂ ਹੈਗਾ ਤੂੰ? ਪਾਗਲ ਤੇ ਨਹੀਂ ਨਾ?
ਨਹੀਂ ਮਹਾਰਾਜ,
ਸਿਆਣਾ ਵਾ ਨਾ, ਕਾਰੋਬਾਰ ਕਰਨ ਡਿਆ ਆਪਣਾ।
ਮਿਹਨਤ ਕਰਨੇ ਮਹਾਰਾਜ।
ਸ਼ੁਕਰ ਤੂੰ ਇਹ ਕਰ ਵੀ ਤੈਨੂੰ ਉੱਥੇ ਡਾਂਗ ਨਹੀਂ ਫੇਰੀ।
ਮੁੰਡਿਆ ਤੂੰ ਬਾਹਰ ਜਾਈਂ, ਤੂੰ ਬਾਹਰ ਜਾਈਂ।
ਬਾਬਾ ਤੁਸੀਂ ਬਾਹਰ ਚਲੋ ਮਾਰੇ ਭਾਜੀ।
ਜਾਇਓ ਭਾਈ, ਬਾਹਰ ਜਾਇਓ ਤੁਸੀਂ ਮੁੰਡੇ।
ਦੱਸ ਮੈਨੂੰ
ਚੱਲ ਤੁਸੀਂ ਬਾਹਰ ਚਲੋ, ਚੱਲ ਤੂੰ ਬਾਹਰ।
ਹੈਂ ਨਹੀਂ, ਮੇਰੇ ਤੋਂ ਮਾਫੀ ਮੰਗਣ ਦੀ ਨੀ ਗੱਲ, ਗੱਲ ਤੂੰ ਗੁਰੂ ਤੋਂ ਮੰਗ ਤੇ ਗੁਰੂ ਤੋਂ ਮੰਗ ਕੇ ਇਹ ਪ੍ਰਣ ਕਰ ਵੀ ਤੂੰ ਇਹ ਨਹੀਂ ਕਰੇਂਗਾ।
ਮਾਫੀ ਦੇ ਦਿਓ। ਬਾਹਰ ਚਲੋ, ਬਾਹਰ। ਗੁਰੂ ਤੋਂ ਮਹਾਰਾਜ ਨਹੀਂ ਕਰਦੇ ਮਹਾਰਾਜ,
ਤੇਰੇ ਕੋਲ, ਮੇਰੇ ਕੋਲ ਅੱਧੇ ਘੰਟੇ ਤੇਰੀ ਵੀਡੀਓ ਆ, ਅੱਧੇ ਘੰਟੇ ਦੀ ਵੀਡੀਓ।
ਨਹੀਂ ਕਰਦੇ ਮਹਾਰਾਜ।
ਤੇ ਸ਼ੁਕਰ ਇਹ ਕਰ ਵੀ ਉਹ ਕਿਸੇ ਹੋਰ ਸਿੰਘ ਦੇ ਹੱਥ ਲੱਗ ਜੇ ਨਾ ਕਿਤੇ, ਮੈਂ ਤਾਂ ਸ਼ਾਇਦ ਬਹੁਤਾ ਗਰਮ ਨਹੀਂ, ਠੰਡਾ ਜਿਹਾ ਬੰਦਾ ਹੋਊਗਾ। ਤੈਨੂੰ ਪਹਿਲਾਂ ਵਾਲਾ ਲਟਾਉਣਾ ਸੀ ਰੀਹ ਨਾਲ, ਤੇ ਫੇਰ ਤੈਨੂੰ ਇੱਥੋਂ ਇਹਨਾਂ ਕੋਲ ਲੈ ਕੇ ਆਉਣਾ ਤੇ ਇਹਨਾਂ ਕੋਲ ਆਉਣਾ ਤੇ ਪਰਚਾ।
ਤੁਹਾਨੂੰ ਪਤਾ ਨਾ ਇਹ ਪਰਚਾ ਹੋ ਜੇ ਤੇ ਮੁੜ ਕੇ
ਨਹੀਂ ਮਹਾਰਾਜ, ਗਲਤੀ ਹੋ ਗਈ, ਮਾਫੀ ਦੇ ਦਿਓ ਸਾਨੂੰ, ਗਲਤੀ ਹੋ ਗਈ।
ਉਹ ਲੁਧਿਆਣੇ ਆਂਦਾ ਸੀ ਨਾ, ਪਤਾ ਨੀ ਕੀ ਆਂਦਾ, ਗੁਰੂ ਸਾਹਿਬ ਨੂੰ ਮਾੜਾ ਬੋਲਦਾ ਸੀ ਉਹ ਵੀ।
ਨਹੀਂ, ਅੱਜ ਤੋਂ ਬਾਅਦ ਨਹੀਂ ਕੋਈ ਨਹੀਂ ਨਹੀਂ ਮਹਾਰਾਜ, ਬੋਲਦੇ ਮਹਾਰਾਜ, ਮਾਫ ਕਰੋ ਸਾਨੂੰ, ਅਸੀਂ ਰੱਬ ਤੋਂ ਮਹਾਰਾਜ।
ਹਾਂ, ਆਹੋ।
ਤੈਨੂੰ ਸਿਰਫ ਛਿੱਤਰ ਇਸ ਕਰਕੇ ਨਹੀਂ ਫਿਰਿਆ ਵੀ ਤੇਰਾ ਜਿਹੜਾ ਸਰੂਪ ਆ ਤੇ ਤੂੰ ਅੰਮ੍ਰਿਤ ਛਕਿਆ ਵਾ, ਸਿਰਫ ਇਸ ਕਰਕੇ।
ਗੁਰੂਆ ਤੈਨੂੰ ਤੇ ਸਰੀਰਧਾਰੀ ਆਉਂਦੇ ਆ, ਤੂੰ ਕਿਹੜੇ ਕੰਮ ਚ ਪਿਆ?
ਤੇਰੀ ਜਗ੍ਹਾ ਕੋਈ ਹੋਰ ਹੁੰਦਾ, ਤੁਹਾਨੂੰ ਲੱਤਾਂ ਤੇ ਨਹੀਂ ਜਾਣਾ ਸੀ।
ਸੱਚ ਗੱਲ ਹੀ ਏ,
ਬਹਿ ਕੇ ਗੱਲ ਸੁਣੀ।
ਤੇ ਤੂੰ ਤੁਰ ਕੇ ਨਹੀਂ ਹੋਣਾ।
ਠੀਕ ਹੈ ਮਹਾਰਾਜ, ਮਾਫੀ ਦੇ ਦਿਓ ਸਾਨੂੰ ਤੁਸੀਂ ਮਹਾਰਾਜ।
ਮਨਿੰਦਰ, ਗੱਲ ਸੁਣੀ। ਤੂੰ ਆਪਣਾ ਨਹੀਂ ਆਪਣਾ ਮੈਨੂੰ ਦੇ ਦੇ।
ਸ਼ਰਮ ਲਾਈ ਆ ਤੁਸੀਂ ਲੋਕਾਂ ਨੇ, ਮੌਕਾ ਨਹੀਂ ਮਿਲਣਾ ਤੈਨੂੰ ਅੱਜ ਤੋਂ ਬਾਅਦ।
ਸਤ ਮਹਾਰਾਜ,
ਜੇ ਤੂੰ ਇਹ ਕਦੇ ਸੋਚ ਵੀ ਲਿਆ ਨਾ ਗੁਰੂ ਸਾਹਿਬ ਦੇ ਵੀ ਮੈਂ ਗੁਰੂ ਸਾਹਿਬ ਦੇ ਬਰੋਬਰ ਆ, ਤੇ ਤੂੰ ਉਹ
ਸਤ ਮਹਾਰਾਜ, ਸਤ ਮਹਾਰਾਜ,
ਮੈਂ ਕੁਝ ਵੀ ਨਹੀਂ ਪੁੱਛਿਆ, ਕੁਝ ਵੀ ਨਹੀਂ ਪੁੱਛਿਆ,
ਭੁਲੇਖਾ ਮੇਰਾ ਪੁੱਤ ਆਪਣੇ ਦਿਮਾਗ ਚੋਂ ਕੱਢ ਦੀ।
ਸਤ ਮਹਾਰਾਜ,
ਤੂੰ ਮੁੜ ਕੇ ਲੱਗਿਆ ਕਿ ਮੈਂ ਸੁਣੂਗਾ।
ਸਿਰਫ ਅੱਜ ਉਹ ਸਿੰਘ ਦੇ ਕਰਕੇ ਵੀ ਨਹੀਂ ਜੀ ਕੋਈ ਗੱਲ ਨਹੀਂ, ਇੱਕ ਵਾਰੀ ਸਮਝਾ ਲਓ ਪਿਆਰ ਨਾਲ, ਤਾਂ ਤੈਨੂੰ ਕੁਛ ਅਸੀਂ ਕਿਹਾ ਨਹੀਂ।
ਸਤ ਸਤ ਮਹਾਰਾਜ, ਸਤ ਮਹਾਰਾਜ,
ਦੂਜੀ ਵਾਰ ਨਹੀਂ ਮੌਕਾ ਮਿਲਣਾ ਸੋਹਣਿਆ।
ਸਤ ਮਹਾਰਾਜ,
ਦੂਜੀ ਵਾਰ ਮੁੜ ਕੇ ਥਾਣੇ ਆਈ ਨਹੀਂ ਜਾਣਾ, ਥਾਣੇ ਤੂੰ ਜਾਏਗਾ ਸਾਡੇ ਤੇ, ਠੀਕ ਆ?
ਸਤ ਸਤ ਮਹਾਰਾਜ, ਸਤ
ਇਹ ਤੈਨੂੰ ਦੱਸਦਾ ਹੀ।
ਹੋਊਗਾ ਤਾਂ ਜਾਊਗਾ।
ਹਾਂ, ਪਹਿਲਾਂ ਨਹੀਂ ਤੁਹਾਨੂੰ ਪਤਾ, ਪਹਿਲਾਂ ਵੀ ਬਹੁਤ ਰੂਪ ਬੰਦੇ ਸਾਡੇ ਪੰਥ ਦੇ ਵਿੱਚ ਇਦਾਂ ਦੇ ਹੈਗੇ ਨੇ, ਚਵਲ ਕਿਸਮ ਦੇ, ਜਿਹੜੇ ਇਦਾਂ ਦੇ ਕੰਮ ਕਰਦੇ ਰਹਿੰਦੇ ਨੇ।
ਸਤ ਮਹਾਰਾਜ।
ਸ਼ਾਇਦ ਇਹ ਉੱਥੇ ਡੇਰਾ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ। ਭੋਲੇ ਭਾਲੇ ਲੋਕ ਨੇ ਜਿਹੜੇ ਭਟਕੇ ਹੋਏ ਨੇ, ਗੁਰੂ ਤੋਂ ਦੂਰ ਨੇ, ਉਹ ਇਹੋ ਜਿਹੇ ਮਗਰ ਲੱਗ ਜਾਂਦੇ ਆ ਤੇ ਇਹਨਾਂ ਨੂੰ ਬਾਅਦ ਚ ਬਾਬੇ ਬਣਾ ਦਿੰਦੇ ਆ। ਸੋ ਅੱਜ ਇਹਨੂੰ ਇੱਥੇ ਸਮਝਾ ਕੇ ਲਿਖਤ ਕਰਾ ਲਈ ਆ ਤੇ ਇਹਦੇ ਕੋਲ ਮਾਫੀਨਾਮਾ ਲਿਖਾਇਆ। ਜੇਕਰ ਇਹ ਦੁਬਾਰਾ ਨਹੀਂ ਟਲਦਾ, ਫਿਰ ਮਹਾਰਾਜ ਕਿਰਪਾ ਕਰਨ ਵੀ ਸੇਵਾ ਲੈਣਗੇ ਚੜ੍ਹਦੀ ਕਲਾ ਦੇ ਨਾਲ ਤੇ ਇਹਨੂੰ ਨੱਥ ਜਿਹੜੀ ਉਹ ਪਾਈ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।